ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਦੋਸਤੋ ਜਿਹੜੀ ਸੜਕ ਚਬਾਲ ਅੰਮ੍ਰਿਤਸਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਮੂਸੇ ਆ। ਗੱਗੋ ਬੂਹਾ ਪਿੰਡ ਥੋੜੀ ਦੂਰੀ ਤੇ ਆ, ਮਾਲੂਵਾਲ ਪਿੰਡ ਬਿਲਕੁਲ ਲਾਗੇ ਆ। ਵੀਰ ਹੀਰੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਲੈ ਕੇ ਆਉਂਦਾ ਤੇ ਜ਼ਿਆਦਾਤਰ ਵਹਿੜਾਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਆਪਾਂ ਦਿਖਾਈਆਂ ਨੇ ਪਹਿਲਾਂ ਵੀ। ਅੱਜ ਵੀ ਦੋ ਵਹਿੜਾਂ ਹੈ, ਇੱਕ ਗੱਭਣ ਆ 7 ਮਹੀਨਿਆਂ ਦੀ ਦੋਸਤੋ ਗੱਭਣ ਆ, ਤੇ ਇੱਕ ਤਾਜ਼ੀ ਸੂਈ ਵਹਿੜ ਦਿਖਾਵਾਂਗੇ ਤੁਹਾਨੂੰ। ਸੋ ਦੋ ਨਗ ਵਿਕਾਊ ਆ ਦੋਸਤੋ, ਦੋ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਠੀਕ ਆ ਜੀ। ਤੇ ਅੱਜ ਤਰੀਕ ਦੋਸਤੋ 21 ਜੂਨ, ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ। ਸੋ ਦੋਸਤੋ ਦੋ ਨਗ ਆ, ਜਿਹੜੀ ਵਹਿੜ ਸੂਈ ਆ ਬਿਲਕੁਲ ਦੋ ਟਾਈਮ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਸਕਦਾ। ਤੇ ਗੱਭਣ ਵਹਿੜ ਜਿਹੜੀ ਦੋਸਤੋ ਡਰਾਈ ਪੀਰੀਅਡ ਦੇ ਵਿੱਚ ਆ, ਤੇ ਕਿੰਨੇ ਮਹੀਨੇ ਦੀ ਗੱਭਣ ਆ ਜਿਹੜੀ ਚੈੱਕ ਪਾਸ ਆ। ਠੀਕ ਆ ਜੀ। ਬਾਕੀ ਕਿਸੇ ਵੀਰ ਨੇ ਆਪ ਤਸੱਲੀ ਕਰਾਉਣੀ ਆ, ਤੁਸੀਂ ਆਪਣਾ ਡਾਕਟਰ ਨਾਲ ਲੈ ਕੇ ਆ ਕੇ ਤਸੱਲੀ ਕਰਵਾ ਸਕਦੇ ਜੀ। ਠੀਕ ਹੈ ਜੀ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹੀਰੇ ਦੇ ਨਾਲ। ਹੀਰੇ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਠੀਕ ਆ। ਹੀਰੇ, ਕਿਵੇਂ ਵਪਾਰ ਦਾ ਕੰਮ ਥੋੜਾ ਮੱਧਮ ਜਿਹਾ ਕਿ ਤੁਰਿਆ ਆਉਂਦਾ ਪਸ਼ੂ ਇਸੇ ਤਰ੍ਹਾਂ?
ਤੁਰੇ ਆਉਂਦੇ ਤੁਰੇ ਜਾਂਦੇ ਆ। ਤੇ ਚਾਰ ਡੰਗਰ ਸੀ, ਇੱਕ ਝੋਟੀ ਸੀ, ਇੱਕ ਗਾਂ ਨਾਲ ਸੀ, ਉਹ ਵੇਚ ਗਈਆਂ।
ਠੀਕ ਹੈ, ਅੱਛਾ, ਠੀਕ ਹੈ ਜੀ।
ਕੱਲ ਤੁਹਾਨੂੰ ਫੋਨ ਲਾਇਆ, ਤੁਸੀਂ ਆਖਿਆ ਟਾਈਮ ਨਹੀਂ, ਕਿਤੇ ਗਏ ਸੀ।
ਕੱਲ ਡੰਗਰ ਜ਼ਿਆਦਾ ਸੀ।
ਹਾਂਜੀ ਹਾਂਜੀ।
ਠੀਕ ਹੈ। ਸੇਲ ਹੁੰਦੇ ਰਹਿੰਦੇ ਫਿਰ ਆਉਂਦੇ ਅੱਡੇ ਤੋਂ ਮੇਨ ਕੋਈ ਲੋਕਲ ਵੀ ਭੈਣ ਭਰਾ ਸੱਜਣ ਆਇਆ ਰਹਿੰਦਾ।
ਹਾਂ, ਆਉਂਦੇ ਜਾਂਦੇ। ਹਾਂਜੀ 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 ਭਾਜੀ।
ਅੱਛਾ ਹੀਰੇ, ਆ ਦੋ ਐਨੀਮਲ ਜਿਹੜੇ ਆਪਾਂ ਵੀਰੇ ਇਹ ਦਿਖਾਉਣੇ, ਇੱਕ ਤਾਂ ਆਪਣੇ ਕੋਲ ਜਿਹੜੀ ਇਹ ਵੈੜ ਆ ਗਈ, ਠੀਕ ਹੈ, ਕ੍ਰੋਸ ਅੰਗ ਦੇ ਵਿੱਚ ਆ।
ਇਹ ਕ੍ਰਾਸ ਜਰਸੀ ਕ੍ਰਾਸ ਆ ਗਈ ਆ। ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਇਹਦਾ?
ਇਹ ਦੂਜਾ ਹੁਣ।
ਦੂਜਾ।
ਹਾਂਜੀ ਹਾਂਜੀ।
ਮਗਰ ਬੱਚਾ ਵੱਛਾ?
ਵੱਛਾ ਮਗਰ।
ਵੱਛਾ। ਸੂਈ ਕੱਲ ਹੀ ਆ?
ਕੱਲ ਤੜਕੇ ਸੂਈ ਆ।
ਲਓ ਜੀ, ਕੱਲ ਦੋਸਤੋ ਤੜਕੇ ਸੂਈ ਆ। ਤੇ ਨਾਰਮਲ ਦਰਮਿਆਨੇ ਤੁਸੀਂ ਆ ਵੇਖੋਗੇ ਦੋਸਤੋ ਸਿੰਗ ਹੈਗੇ ਆ, ਪਰ ਹੈ ਠੰਡੀ ਧੀਰੀ ਆ, ਸੀਲ ਸਲੱਗ।
ਠੰਡੀ ਧੀਰੀ ਆ, ਵੰਗਾ ਨਹੀਂ ਪਾਉਣਾ, ਬਿਨਾਂ ਵੰਗੇ ਤੋਂ ਹੀ ਆ।
ਠੀਕ ਹੈ ਜੀ, ਬਿਨਾਂ ਵੰਗੇ ਤੋਂ ਹੈ ਜੀ। ਲਓ ਦੋਸਤੋ, ਬਿਨਾਂ ਵੰਗੇ ਤੋਂ ਚਵਾਈ ਵੀਰਾਂ ਦਾ ਵੀ ਕਰਦੇ ਆ। ਸੋ ਥਣ ਲੇਵੇ ਦੀ ਆ ਤੁਸੀਂ ਦੇਖ ਲਓ। ਠੀਕ ਹੈ ਜੀ। ਸੋ ਮੁੱਠੀ ਥਣ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਾ ਬੈਠ ਨੂੰ, ਤੇ ਥਣ ਵੀ ਬਹੁਤ ਸੋਹਣਾ ਗੁੱਲ ਥਣ ਆ, ਮੋਟਾ ਥਣ।
ਧਾਰਾਂ
ਤੇ ਕੱਲ ਹੀ ਸੂਈ ਆ, ਬੌਲੇ ਤੇ ਚੱਲ ਰਹੀ ਆ। ਆ ਮਗਰ ਬੱਚਾ ਮੇਲ ਕਾਫ। ਠੀਕ ਹੈ ਜੀ, ਬੱਚੇ ਦੇ ਨਾਲ ਨਾੜੂ। ਅੱਛਾ ਹੀਰੇ, ਦੋ ਕੁ ਡੰਗ ਦੀ ਹੋ ਗਈ ਆ ਚਵਾਈ ਕਿ ਤਿੰਨ ਕੁ ਟਾਈਮ ਦੀ ਹੋਈ ਆ?
ਇਹ ਤਿੰਨ ਡੰਗ ਦੀ ਚਵਾਈ ਹੋ ਗਈ ਆ।
ਬੌਲਾ ਵੈਸੇ ਕਿੰਨਾ ਕੁ ਚੋਇਆ ਜਿਹੜਾ ਸਹੀ?
ਸਟਾਰਟਿੰਗ ਬੋਲਾ 11-12 ਕਿਲੋ ਤੇ ਚੱਲ ਪਈ ਆ।
11-12 ਕਿਲੋ।
ਹਾਂਜੀ ਹਾਂਜੀ। ਉਹ ਆਂਦੇ ਪਿੰਡੋਂ ਲਈ ਆ ਗਾਂ, ਲਾਗੋਂ ਆਪਦੇ ਗਵਾਂਢੋਂ ਲਈ ਆ, ਤੇ ਉਹ ਆਂਦੇ 15-16 ਕਿਲੋ ਦਿੰਦੀ ਰਹੀ ਇਹ ਦੁੱਧ।
ਤੇ ਚੋਣ ਚਾਣ ਚੰਗੀ ਆ? ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਸੂਆ ਦੂਜਾ ਦੱਸਿਆ ਸੀ।
ਦੂਜਾ ਦੁੱਧ ਦਾ ਮੱਝਾਂ ਹੀ ਹੁੰਦਾ।
ਲਓ ਠੀਕ ਹੈ। ਲਓ ਦੋਸਤੋ, ਸੂਆ ਦੂਜਾ ਦੱਸਿਆ ਵੀਰ ਨੇ। ਠੀਕ ਹੈ ਜੀ। ਹੁਣ 12 ਕੁ ਲੀਟਰ ਸਟਾਰਟਿੰਗ ਆ, ਬੌਲੇ ਤੋਂ ਕੀਤੀ ਆ। ਠੀਕ ਆ। ਸੋ ਵੈੜ ਤੁਸੀਂ ਵੇਖ ਲਈ ਆ ਪ੍ਰੋਪਰ। ਠੀਕ ਹੈ ਜੀ। ਬਾਡੀ ਸਟਰਕਚਰ, ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ, ਮੀਡੀਅਮ ਹਾਈਟ ਆ। ਤੇ ਸੂਹ ਸੁਭਾਅ ਦੇ ਵਿੱਚ ਪਸ਼ੂ ਆਇਆ ਹੁੰਦਾ ਦੋਸਤੋ ਨਾਰਮਲੀ, ਤੁਸੀਂ ਸਾਰੇ ਵੀਰ ਸਮਝਦਾਰ ਹੋ। ਠੀਕ ਆ। ਤੇ ਆਹ ਫੇਸ ਕੁਆਲਿਟੀ, ਬਿਨਾਂ ਵੰਗੇ ਤੋਂ ਚਵਾਈ ਹੁੰਦੀ ਆ। ਠੀਕ ਆ। ਹੀਰੇ, ਇਹਨੂੰ ਖੋਲ ਕੇ ਵੀਰ ਇੱਕ ਵਾਰੀ ਤੋੜ ਕੇ ਦਿਖਾਈਏ। ਬਿਨਾਂ ਵੰਗੇ ਤੋਂ ਦੋਸਤੋ ਚਵਾਈ ਹੁੰਦੀ ਆ। ਠੀਕ ਆ। ਵੀ ਠੰਡੀ ਧੀਰੀ ਆ, ਸੀਲ ਸਲੱਗ ਆ। ਸੋ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਆ ਲੇਵਾ ਦਿਖਾ ਦਿੰਨੇ ਆਪਾਂ।
ਆਹ ਦੇਖੋ, ਠੀਕ। ਸੋ ਲੇਵੇ ਲੂਵੇ ਵਾਲੇ ਪਾਸਿਓਂ ਦੋਸਤੋ ਕਮਾਲ ਦੀ ਹੈ, ਠੀਕ ਹੈ ਜੀ। ਹਵਾਨਾ ਲੇਵਾ ਤੁਸੀਂ ਵੇਖੋ, ਸੋ ਵਜਨ ਵਜੂਦਾਂ ਨਾਲੋਂ ਕਰਮ ਵਾਲੀ ਜ਼ਿਆਦਾ ਲਈ ਖੜੀ ਹੈ ਸਾਡੇ ਪਾਸਿਓਂ ਦੇਖੀਏ ਤੇ। ਬਾਕੀ ਥਣ ਇੱਕ ਸਾਰ ਆ, ਇੱਕੋ ਜਿਹੇ ਥਣ ਆ, ਚਾਰੇ ਥਣਾਂ ਦੀ ਵੰਡ ਵੁੰਡ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਕੋਈ 2 ਤੋਂ 3-3 ਇੰਚ ਤੇ ਥਣ ਲੱਗਾ ਤੇ ਹੈ ਵੀ ਪੂਰੇ ਮੁੱਠੀ ਥਣ। ਪੱਧਰ ਬਖਾਲਾ ਬੈਕ ਸਾਈਡ ਤੋਂ ਤੁਸੀਂ ਵੇਖ ਲਓ, ਸੱਜੇ ਖੱਬੇ ਸਾਈਡ ਤੋਂ ਵੇਖ ਲਓ, ਪੱਧਰ ਬਖਾਲਾ ਤੇ ਵੰਡ ਚੰਗੀ ਆ, ਸਾਈਜ਼ ਚੰਗਾ ਥਣਾਂ ਦਾ, ਬਾਕੀ ਹੈ ਸੀਲ ਸਲਾਗਾ ਪੂਰੀ, ਠੀਕ ਆ। ਸੋ ਆਹ ਫੇਸ ਕੁਆਲਿਟੀ,
ਸੀ ਲਿਆ ਉਤਨਾ, ਕੋਈ ਚੱਕਰ ਨਹੀਂ।
ਠੀਕ ਆ ਹੀਰੇ, ਚੰਗੀ ਆ ਵੈੜ ਵੀਰ। ਬਾਕੀ ਚੋਣ ਜਾਣਾ ਮੋਟਾ ਬਿਲਕੁਲ ਚਵਾ ਦੇ ਆ, ਬਿਲਕੁਲ ਆਪਾਂ ਦਿਖਾਵਾਂਗੇ ਵੀਰਾਂ ਨੂੰ, ਠੀਕ ਆ।
ਚੋਣ ਆਪਾਂ ਧਾਰਾ ਮਰਾ ਦਾਂਗੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਬਹੁਤ ਚਵਾਈ ਚੰਗੀ ਆ।
ਤੇ ਇਹਦਾ ਮੁੱਲ ਕੀ ਕਰਦੇ ਆ ਫਿਰ?
ਹਾਂਜੀ, 45,000 ਮੁੱਲ ਕਰਦਾ।
45 ਵੀ ਕਸਰ ਕੁਸਰ ਕੱਢ ਕੇ ਦੱਸੀਏ ਵੀ ਜਿੱਥੋਂ ਤੱਕ ਆਪਾਂ ਦੇ ਦੇਣੀ।
ਹਾਂਜੀ, ਸਾਰੀਆਂ ਕਸਰਾਂ ਕੱਢਦੇ ਆ, ਪੂਰੇ 40,000 ਦੀ ਦੇ ਦਾਂਗੇ।
40,000 ਤੇ,
ਐਵੇਂ 42 ਆਖਣਾ, 44 ਆਖਣਾ, ਸਾਰੀਆਂ ਕਸਰਾਂ ਕੱਢ ਕੇ 40,000 ਦੀ ਦੇ।
ਹਾਂ 40,000 ਦੀ।
ਨਾ ਸਿੰਗ ਹੁੰਦਾ ਫਿਰ 45 46,000 ਦੀ ਹੈਗੀ ਸੀ। ਹਾਂਜੀ ਹਾਂਜੀ, ਸਿੰਘਾਂ ਤੋਂ ਮਾਰ ਖਾ ਗਈ 5-7 ਹਜ਼ਾਰ ਦੀ।
ਲਓ ਵੀ ਦੋਸਤੋ, ਬਾਕੀ ਦੋਸਤੋ ਪਸ਼ੂ ਨੇ ਚੰਗੇ, ਪਸ਼ੂ ਨੇ ਚੰਗੇ ਲੇਵੇ ਨੇ, ਚੰਗੇ ਬਖਾਲੇ ਨੇ ਜਾਂ ਚੰਗੀ ਕਰਤੂਤ ਨੇ ਦੁੱਧ ਦੇਣਾ। ਨਾਰਮਲੀ ਚਲੋ ਸਿੰਗ ਨਾ ਦਗਾਏ ਹੁਣ ਤੇ ਪਸ਼ੂ ਦੇ ਸਿੰਗ ਵੀ ਆਉਣੇ ਆ। ਫਿਲਹਾਲ ਤੁਸੀਂ ਅਡਰ ਕੁਆਲਿਟੀ ਵੇਖ ਕੇ ਤਸੱਲੀ ਨਾਲ ਆਪਣੀ ਚੋ ਕੇ ਦੋ ਡੰਗ ਫਿਰ ਸੌਦਾ ਕਰ ਸਕਦੇ। ਜੇ ਇੱਕ ਵਾਰੀ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਹੋਰ ਨੇੜਿਓਂ ਥਣ ਲੇਵਾ ਦਿਖਾ ਦਿੰਦੇ ਆ, ਠੀਕ ਹੈ ਜੀ। ਸੋ ਨਾਲ ਦੀ ਨਾਲ ਤੁਸੀਂ ਚੁਆਈ ਵੀ ਦੋਸਤੋ ਦੇਖ ਲਓਗੇ ਇਸੇ ਵੈੜ ਦੀ, ਤੇ ਕਿਉਂਕਿ ਇੱਕੋ ਇੱਕ ਨਗ ਜਿਹੜਾ ਸੋਇਆ ਸਵਾਇਆ ਤੇ ਬੇਸ਼ੱਕ ਚੋ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਨਾਲ ਦੀ ਨਾਲ ਜ਼ਰੂਰ ਦਿਖਾਇਆ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਚਾਹੇ ਘਰੇ ਆਣ ਕੇ ਕਰਨਾ, ਇੱਕ ਤਸੱਲੀ ਹੋ ਜੇ।
ਕੋਈ ਚੱਕਰ ਨਹੀਂ, ਮਿਣ ਕੇ ਖੜ ਸਕਦਾ 12 ਕਿਲੋ ਬੋਲਾ। 12 ਦਾ ਭਾਵੇਂ ਦਿਹਾੜੀ ਡੰਗ ਨੂੰ 14 ਕਰੂਗੀ, ਵਧਣਾ ਹੀ ਆ ਦਿਹਾੜੀ ਦਿਹਾੜੀ।
ਆ ਬਿਲਕੁਲ ਆ ਵਧਣਾ ਹੀ ਹੈ ਜੀ ਗਾਂਹ ਦੀ ਗਾਂਹ ਹੁਣ।
ਹਾਂਜੀ ਹਾਂਜੀ
ਆ ਤੇ ਅੱਛਾ ਹੀਰੇ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰੇ ਆਹ ਜਿਹੜੀ ਵੈੜ ਆ ਗਈ ਹੈ, ਇਹ ਵੀ ਕ੍ਰੋਸ ਵਾਂਗ ਹੀ ਆ ਗਈ ਯਾਰ, ਸ਼ਹਿਰ ਚ ਕ੍ਰੋਸ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ।
ਤੇ ਇਹਦੀ ਡਿਟੇਲ ਕੀ ਹੋਊਗੀ?
ਇਹ 7 ਮਹੀਨੇ ਦੀ ਗੱਭਣ ਆ ਭਾਜੀ,
ਇਹ ਗੱਭਣ ਆ, ਦੁੱਧੋਂ ਡਰਾਈ ਆ, ਦੁੱਧ ਵੀ ਹੈ ਦੋ ਦੋ ਉਸ ਵੇਲੇ, ਦੋ ਉਸ ਵੇਲੇ।
4 ਕਿਲੋ ਦੁੱਧ ਦਿੰਦੀ ਆ। ਹਾਂ, ਦੋਵੇਂ ਟਾਈਮ ਮਿਲਦੀ ਆ। ਹਾਂ, ਮੰਗਾ ਨਹੀਂ ਕੋਈ, ਪਹਾੜਾ ਨਹੀਂ ਕੋਈ ਪਾਉਣਾ, ਇੱਧਰ ਬਹਿ ਜਾਣਾ। 4 ਕਿਲੋ ਦੁੱਧ ਹੈਗਾ।
4 ਕਿਲੋ ਦੁੱਧ 7 ਮਹੀਨੇ।
ਹਾਂ, 7 ਮਹੀਨੇ।
ਆਪਣਾ ਡਾਕਟਰ ਸਾਹਿਬ ਤੋਂ ਤੁਸੀਂ ਚੈੱਕ ਕਰਵਾਈ ਆ?
ਹਾਂ, ਚੈੱਕ ਕਰਾਈ, ਆਪ ਕਰਾਈ ਆ, ਫੇਰ ਕਰਾ ਲੈਣੀ, ਕੋਈ ਚੱਕਰ ਨਹੀਂ।
ਠੀਕ ਠੀਕ ਹੈ।
ਹਾਂਜੀ
ਲਓ ਦੋਸਤੋ ਆਪ ਚੈੱਕ ਕਰਵਾਈ ਆ, ਠੀਕ ਹੈ ਜੀ, ਆਪ ਚੈੱਕ ਕਰਵਾਈ ਆ।
ਹਾਂ, ਚੈੱਕ ਕਰਾਇਆ ਖੜਨਾ, ਆਪਦੀ ਥਣਾਂ ਦੀ ਗਾਰੰਟੀ, ਇੱਥੋਂ ਖੜਨ ਚੋ ਕੇ ਖੜਨ, ਕੋਈ ਚੱਕਰ।
ਚਾਰੇ ਥਣ ਪ੍ਰੋਪਰ।
ਹਾਂ, ਇੱਕ ਨੰਬਰ ਚ ਬਾਈ।
ਲਓ ਦੋਸਤੋ ਚਾਰੇ ਥਣ ਵਰਦੇ ਆ ਤੇ 2 ਸਵੇਰ 2 ਸ਼ਾਮ ਨੂੰ 4 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਠੀਕ ਹੈ ਜੀ।
ਉਹਨਾਂ ਦਾ ਵੀਰ 2 ਗਾਵਾਂ ਸੀ ਤੇ ਇੱਕ ਸੱਜਰੀ ਇੱਕ ਇਹ ਸੀ, ਦੋਵੇਂ ਗਾਵਾਂ ਦੇਤੀਆਂ, ਮੁੰਡਾ ਚਲ ਗਿਆ ਬਾਹਰ।
ਹਾਂ ਅੱਛਾ ਅੱਛਾ, ਠੀਕ ਹੈ ਜੀ,
ਹਾਂ, ਗਾਵਾਂ ਚੰਗੀਆਂ ਸੀ। ਹਾਂਜੀ ਹਾਂਜੀ, ਸਾਡੇ ਆਪ ਦੇ ਬੰਦੇ ਰਿਸ਼ਤੇਦਾਰ ਸੀ, ਗਾਵਾਂ ਬਹੁਤ ਚੰਗੀਆਂ ਸੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਗਾਵਾਂ ਚੰਗੀਆਂ ਵੀਰਾਂ ਦਾ ਵੀ ਜਿੱਥੋਂ ਖਰੀਦੀਆਂ ਚੰਗੀਆਂ ਗਾਵਾਂ ਨੇ, ਤੇ ਤੋਕੜ ਗੱਭਣ ਇਹ ਵੈੜ ਆ, 4 ਕਿਲੋ ਦੁੱਧ ਆ, 7 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ। ਸੋ ਕੋਈ ਵੀਰ ਸਾਈ ਬਿਆਨਾ ਕਰਕੇ ਆਪਣੀ ਤੁਸੀਂ ਡਾਕਟਰ ਸਾਹਿਬ ਤੋਂ ਚੈੱਕ ਕਰਵਾ ਸਕਦੇ ਜੇ।
ਖੋਲਦੀ ਭਾਈ।
ਸੋ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਕਿੰਤੂ ਪਰੰਤੂ ਨਾ ਰੱਖਿਓ, ਠੀਕ ਆ। ਪਹਿਲਾਂ ਤਸੱਲੀ ਕਰ ਲਿਓ, ਕਰਵਾ ਲਿਓ, ਠੀਕ ਆ ਜੀ, ਉਹਦੇ ਵਰਗੀ ਰੀਸ ਨਹੀਂ ਗੀ। ਬਾਕੀ ਹੁਣ ਤੀਜਾ ਕੁ ਸੂਆ ਸੂਗੀ ਅੱਗੇ, ਠੀਕ ਹੈ ਜੀ।
ਹਾਂ, ਤੀਜੇ ਸੂਏ ਸੂਣਾ।
ਆਹ ਦੇਖੋ ਜੀ, ਠੀਕ ਆ।
ਸੋ ਤੀਜਾ ਸੂਆ ਤੇ ਬਾਕੀ ਕੱਦ ਕੁੱਦ ਦੋਸਤੋ ਸੋਹਣਾ ਹੈ, ਵੀ ਛੋਟੀ ਨਹੀਂ ਗੀ, ਵੱਡੀ ਆ। ਬਾਕੀ ਰੰਗ ਢੰਗ, ਬਾਡੀ ਬੁੱਡੀ ਸਟਰਕਚਰ ਆ, ਤੁਸੀਂ ਦੇਖ ਕੇ ਚੈੱਕ ਕਰੋ, ਠੀਕ ਆ ਜੀ। ਸੋ ਲੁੱਕ ਵਾਈਜ਼ ਵੀ ਤੁਸੀਂ ਵੇਖੋ ਬਹੁਤ ਵਧੀਆ ਵਾ, ਠੀਕ ਆ ਜੀ। ਆਹ ਦੇਖੋ, ਸੋ ਰੰਗ ਪ੍ਰਿੰਟ ਬਹੁਤ ਵਧੀਆ ਵੈਸੇ, ਠੀਕ ਆ। ਹੋਰ ਜੇਕਰ ਆਪਾਂ ਗੱਲ ਕਰ ਲਈਏ ਵੀ ਦੋਸਤੋ 2 ਕੁ ਮਹੀਨੇ ਜਾਂ 2.5 ਮਹੀਨੇ, 2 ਮਹੀਨੇ ਦੇ ਲੱਗ ਤੱਕ, ਹਾਂ, 2 ਕੁ ਮਹੀਨੇ ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ।
ਨਹੀਂ, 2 ਮਹੀਨੇ ਪੂਰੇ ਦਿਨ ਲਿਖੇ ਆ ਨਾ।
ਸੋ ਤਿਆਰੀ ਵਾਲੀ ਆ ਵੈਸੇ, ਕੋਈ ਵੀਰ ਕੋਈ 10-15 ਦਿਨ ਚੋਈ ਵੀ ਚੱਲੂਗਾ ਤੇ 4 ਕਿਲੋ ਦੁੱਧ ਤੁਸੀਂ ਚੋਈ ਵੀ ਜਾ ਸਕਦੇ ਜੇ। ਛੱਡਣਾ ਕਿਸੇ ਵੀਰ ਨੇ, ਗੁੰਜਾਇਸ਼ ਹੈਗੀ ਆ, ਸਰਦਾ ਤੇ ਤੁਸੀਂ ਛੱਡ ਵੀ ਸਕਦੇ ਜੇ, ਡਰਾਈ ਵੀ ਕਰ ਸਕਦੇ ਜੇ ਆਉਣ ਵਾਲੇ ਦਿਨਾਂ ਤੱਕ। ਫਿਲਹਾਲ ਇਹ ਵਹਿੜ ਆ ਦੋਸਤੋ, ਨਸਲ ਬਰੀਡ ਤੁਸੀਂ ਦੇਖ ਲਈ ਆ, ਕ੍ਰੋਸ ਪਣ ਦੇ ਵਿੱਚ ਆ, ਬਾਕੀ ਵਹਿੜ ਚੰਗੀ ਆ, ਠੀਕ ਆ। ਤੇ ਚੋਣ ਜਾਣ ਮੋਟਾ ਬਿਲਕੁਲ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਚਵਾਈ ਇੱਕ ਲੰਮਾ ਨਹੀਂ, ਭੂਰ ਛੱਟਾ ਨਹੀਂ ਹੈਗਾ। ਭੂਰ ਛੱਟੇ ਦੀ ਗਾਰੰਟੀ ਹੋਊਗੀ ਆਪਣੀ।
ਐ ਵਧੀਆ, ਠੀਕ ਆ ਜੀ।
ਹਾਂਜੀ ਹਾਂਜੀ।
ਵੀ ਹੀਰੇ ਭਾਈ ਜਿਹਦੀ ਤਸੱਲੀ ਦਿੱਤੀ ਜਾਂਦੀ ਹੈ ਫਿਰ ਉਹ ਉਹਦੇ ਤੇ ਪੂਰੇ ਉਤਰਨਾ ਪੈਂਦਾ।
ਹਾਂ, ਦਿੱਤੀ ਜਾਂਦੀ ਹੈ। ਹੁਣ ਤੋਂ ਪਤਾ ਲੱਗ ਜਾਂਦਾ ਡੰਗਰ ਦਾ, ਦੁੱਧ ਵਾਲੀਆਂ ਨਾੜਾਂ ਦੀਦੀਆਂ ਹੁਣ ਤੋਂ ਹੀ। ਉਹ ਮਾਰ ਕੇ ਕੈਮਰਾ ਵਗਾ
ਲਓ ਵੀ ਦੋਸਤੋ, ਠੀਕ ਹੈ ਜੀ। ਆਹ ਦੇਖੋ, ਸੋ ਕਿਸੇ ਦੇ ਰਕਮ ਦਾ ਕੋਈ ਭੂਰ ਛੱਟਾ ਫੁਹਾਰਾ ਨਹੀਂ ਹੈਗਾ ਗਾ। ਉਹ ਜਿਹੜੇ ਵੀਰ ਨੇ ਦੋਸਤੋ, ਕਿਉਂਕਿ ਡਰਾਈ ਨਹੀਂ ਹੈਗੀ ਗੀ, 4 ਕਿਲੋ ਦੁੱਧ ਦਾ ਤੁਸੀਂ ਚੈੱਕ ਪਾਸ ਕਰਨ ਜੋਗਾ ਦੁੱਧ ਨਾਰਮਲ ਇਸ ਵੈੜ ਦੇ ਥੱਲੇ ਹੈਗਾ। 7 ਮਹੀਨਿਆਂ ਦੀ ਗੱਭਣ ਆ। ਬਾਕੀ ਰੇਟ ਪੜਤਾ ਪੁੱਛ ਲੈਣੀ ਤੇ
ਦੇਣਾ। ਭਾਜੀ ਦੇਣਾ ਪਾਏ ਦਾ ਦੁੱਧ, ਅਸੀਂ ਕੋਈ ਗਾਰੰਟੀ ਨਹੀਂ ਦੇਣੀ।
ਹਾਂਜੀ, ਆ ਬਿਲਕੁਲ ਠੀਕ ਆ।
ਉਹ ਤਰ੍ਹਾਂ ਸਿਫਤ ਰੀਤ ਕੀਤੀ ਉਹਨਾਂ, ਆਪਾਂ ਨੂੰ ਪਤਾ ਚੱਲ 20-22 ਕਿਲੋ ਦਊਗੀ, ਉਹ ਜ਼ਿਆਦਾ ਸਿਫਤ ਕਰਦੇ, ਪਰ ਆਪਾਂ ਕਰਦੇ ਨਹੀਂ ਆ।
ਅੱਛਾ ਅੱਛਾ ਅੱਛਾ, ਆਪਾਂ ਦੇ ਕਿੰਨੇ ਦੀ ਦਵਾਂਗੇ ਅੱਜ?
ਹਾਂਜੀ, ਮੁੱਲ 40,000 ਕਰ 37,000 ਦੀ ਦੇ ਦਾਂਗੇ।
37 ਦੀ।
ਹਾਂਜੀ ਹਾਂਜੀ।
ਹਾਂ ਹੀਰੇ, 37 ਦੀ ਥੋੜੀ ਜਿਹੀ ਹੋਰ ਨਹੀਂ ਕੀ ਕਰਦੀ ਹੈ ਮੋੜੇ ਨਾ ਕੋਈ ਸੱਜਣ ਵੀ ਜਿਹੜਾ ਆਵੇ ਰਾਜੀ ਜਾਵੇ।
ਕਰ ਦਾਂਗੇ, ਮਾਣ ਕਰ ਦਾਂਗੇ, ਕਰ ਦਾਂਗੇ। ਨਹੀਂ, ਕਰ ਦਾਂਗੇ, ਕਰ ਦਾਂਗੇ, ਪਰ ਗਾਂ ਤੋਂ ਸ਼ੱਕ ਨਹੀਂ ਕੋਈ ਹੈਗਾ ਗਾਂ ਤੋਂ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, 37,000 ਦੀ ਬਾਈ ਹੀਰੇ ਨੇ ਕਿਹਾ ਵੀ ਆਪਾਂ ਦੇ ਦਿਆਂਗੇ, ਪਰ ਮਾਨਤਨ ਹੋਰ ਹੋ ਜਾਊਗਾ ਕਿਸੇ ਭੈਣ ਭਰਾ ਸੱਜਣ ਦੇ ਘਰ ਆਏ ਦਾ ਮਾਨਤਨ ਹੋ ਜਾਊ।
ਤੋਕੜ ਗੱਬਨ ਦਾ ਹੁਣ ਅਰੇ ਆਉਂਦੇ ਤੋਕੜ ਗੱਬਨ ਦੇ।
ਹਾਂ, ਸੋ ਤੋਕੜ ਗੱਬਣ ਮੱਝਾਂ ਦੀ ਵੀ ਕਾਫੀ ਭਰਮਾਰ ਆ, ਠੀਕ ਹੈ ਜੀ, ਕਾਫੀ ਮੰਗ ਰਹਿੰਦੀ ਹੈ ਤੇ ਗਾਵਾਂ ਦੀ ਵੀ।
ਹਾਂਜੀ, ਚੰਗੀ ਗਾਂ ਤੋਕੜ ਗੱਬਨ ਕੋਈ ਦਿੰਦਾ ਨਹੀਂ ਆ।
ਹਾਂ,
ਉਹਨਾਂ ਚੱਲ ਉਹਨਾਂ ਬਾਹਰ ਜਾਣਾ, ਮੁੰਡਿਆਂ ਨੇ ਦੇ ਦਿੱਤੀ ਨਾ।
ਚਲੋ ਕਈ ਨਾ ਸੌ ਇਹੋ ਚੀਜ਼ਾਂ ਦੀਆਂ ਲੋੜਾਂ ਹੁੰਦੀਆਂ, ਚੰਗਾ ਪਸ਼ੂ ਵੀ ਸੇਲ ਕੀਤਾ ਜਾਂਦਾ ਵਾ, ਇਹ ਨਹੀਂ ਵੀ ਮਾੜੇ ਪਸ਼ੂ ਆਉਂਦੇ ਸਾਰੇ ਪਾਸੇ ਵਪਾਰ 'ਚ, ਇਹ ਚੰਗੇ।
ਹਾਂ, ਹਾਂਜੀ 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 ਹਾਂਜੀ। ਆਹ ਪਿੰਡੋਂ ਲੋੜ ਦੇ ਮਾਰਿਆ ਗਾਂ ਦਿੱਤੀ ਕਿਹੜੀ ਆ ਕੱਲ, ਆਹ ਗਾਂ ਲਈ ਕੱਲ ਸੂਈ ਆ।
ਅੱਛਾ ਜੀ,
ਹਾਂ, ਬੰਦਿਆਂ ਲੋੜ ਪੈ ਗਈ, ਦੇਤੀ ਆ, ਉਹ ਦਿੰਦੇ ਨਹੀਂ ਗਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਹੀਰੇ ਭਾਈ ਕਿਸੇ ਭੈਣਾਂ ਭੁਣਾਂ ਨੇ ਨਾਰਮਲ ਚਵਾਈ ਕਰਨ ਵਾਸਤੇ ਖਰੀਦਣਾ ਹੁੰਦਾ ਪਸ਼ੂ, ਸਹੀ ਹੁੰਦੇ ਲਈ?
ਇਹ ਇੱਕ ਨੰਬਰ ਚਵਾਈ, ਵੰਗਾ ਦੋਵਾਂ ਨੂੰ ਨਹੀਂ ਪਾਉਣਾ ਆਪਾਂ, ਉਹਦੀਆਂ ਧਾਰਾਂ ਮਰਾ ਦੇਣੀਆਂ ਉਹਦੀਆਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਉਹਦੀਆਂ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਤਸੱਲੀ ਦੇ ਨਾਲ ਦਿਖਾਵਾਂਗੇ।
ਹਾਂਜੀ।
ਆਹ ਦੋ ਵਹਿੜਾਂ ਨੇ ਵੀਰ ਹੀਰੇ ਦੇ ਕੋਲ, ਇੱਕ ਤੋਕੜ ਗੱਭਣ ਆ, ਇੱਕ ਬਿਲਕੁਲ ਸੱਜਰ ਸੂਈ ਆ। ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ, ਛੋਟੇ ਰੇਟ ਆ, ਜੈਨੂਅਨ ਰੇਟ ਆ, ਪਰ ਫਿਰ ਵੀ ਕੋਈ ਭਰਾ ਰੁਪਈਏ ਥੋੜੇ ਲਾਉਣੇ ਚਾਹੇ ਬਹੁਤੇ ਲਾਉਣੇ, ਇੱਥੇ ਆਣ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਹੀਰੇ ਇੱਕ ਨੰਬਰ ਬੋਲੀ ਵੀਰੇ।
95013 44113।
ਹਾਂਜੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਵੀਰ ਹੀਰੇ ਦੇ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਹੇ ਆ, ਠੀਕ ਆ ਜੀ। ਤੇ ਪਸ਼ੂ ਆਉਂਦੇ ਰਹਿੰਦੇ ਆ, ਤੁਸੀਂ ਬਿਲਕੁਲ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਪਸ਼ੂ ਨਵੇਂ ਆਉਂਦੇ ਰਹਿੰਦੇ ਆ। ਰੇਟ ਪੜਤਾ ਜਿਹੋ ਜਿਹਾ ਦੋਸਤੋ ਕੋਈ ਵੀਰ ਡਿਮਾਂਡ ਕਰਦਾ ਜਾਂ ਜਿੰਨੇ ਕੁ ਰੇਟ ਵਾਲਾ ਖਰੀਦਣਾ ਉਹੋ ਜੀ ਬਿਲਕੁਲ ਜਿਹੜੀ ਆ ਰੇਟ ਆ, ਅਵੇਲੇਬਿਲਟੀ ਆ ਹੋ ਜਾਊਗੀ ਤੁਹਾਨੂੰ ਇਸ ਘਰੋਂ। ਬਾਕੀ ਪਸ਼ੂ ਨੂੰ ਨਰਕ ਪਰਖਾ ਤਸੱਲੀ ਆ, ਮੈਂ ਬਾਰ-ਬਾਰ ਜ਼ਿਕਰ ਕਰਦਾ, ਇੱਥੇ ਆਣ ਕੇ ਜ਼ਰੂਰ ਕਰਿਆ ਕਰੋ।
ਮਰਾ ਦਈਏ ਧਾਰਾਂ ਭਾਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੰਮੀ।